ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬਹੁਤ ਬਹੁਤ ਸਵਾਗਤ ਆ ਮੇਰੇ ਇਸ ਚੈਨਲ ਦੇ ਉੱਪਰ। ਪਹਿਲਾਂ ਤਾਂ ਸਾਰਿਆਂ ਨੂੰ ਪਰਮਾਤਮਾ ਤੰਦਰੁਸਤੀਆਂ ਬਖਸ਼ੇ, ਵਾਹਿਗੁਰੂ ਕਰੇ ਕਿ ਸਭ ਦਾ ਭਲਾ ਹੋਵੇ। ਮੈਂ ਇਸ ਚੈਨਲ ਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਵੀਡੀਓ ਬਣਾਈ ਆ, ਉਹ ਮੈਂ ਤੁਹਾਡੇ ਲਈ ਬਣਾਈ ਆ ਕਿ ਆਪਾਂ ਮਲਾਈ ਤੋਂ ਮੱਖਣ ਅਤੇ ਮੱਖਣ ਤੋਂ ਘਿਓ ਕਿੱਦਾਂ ਕੱਢਦੇ ਆ। ਅਤੇ ਆਹ ਲਓ ਜੀ, ਮੇਰੇ ਇੱਕ ਹਫ਼ਤੇ ਦੀ ਜਿਹੜੀ ਮਲਾਈ ਆ, ਮੈਂ ਇੱਕ ਡੋਂਗੇ ਦੇ ਵਿੱਚ ਕੱਢ ਕੇ ਰੱਖ ਲਈ ਸੀ। ਅਤੇ ਇਹ ਜਿਹੜੀ ਮਲਾਈ ਹੈਗੀ ਆ, ਇਹ ਸਰਦੀਆਂ ਦੇ ਵਿੱਚ ਆਪਾਂ ਹਫ਼ਤੇ ਅੱਠ ਦਿਨ ਦੀ ਵੀ ਰੱਖ ਸਕਦੇ ਹਾਂ, ਦਸ ਦਿਨ ਦੀ ਵੀ ਰੱਖ ਸਕਦੇ ਹਾਂ, ਇਹ 'ਚੋਂ ਸਮੈਲ ਨਹੀਂ ਆਉਂਦੀ ਹੁੰਦੀ। ਪਰ ਜੇ ਅਸੀਂ ਗਰਮੀਆਂ ਦੀ ਗੱਲ ਕਰੀਏ, ਫਿਰ ਉਹ ਸਾਨੂੰ ਚਾਰ ਤੋਂ ਪੰਜ ਦਿਨਾਂ ਦੇ ਵਿੱਚ ਵਿੱਚ ਜਿਹੜੀ ਹੈਗੀ ਕਰ ਲੈਣੀ ਚਾਹੀਦੀ ਹੈ, ਅਦਰਵਾਈਜ਼ ਸਾਡਾ ਜਿਹੜਾ ਘੀ ਹੁੰਦਾ ਉਹਦੇ ਵਿੱਚੋਂ ਸਮੈਲ ਆਉਣ ਲੱਗ ਜਾਂਦੀ ਆ, ਹੈ ਨਾ। ਤਾਂ ਇਹ ਮੇਰੇ ਕੋਲ ਇੱਕ ਡੋਂਗਾ ਜਿਹੜਾ ਭਰਿਆ ਹੋਇਆ ਹੈਗਾ ਪੂਰੀ ਮਲਾਈ ਦੇ ਨਾਲ। ਇਹਨੂੰ ਬਣਾਉਣ ਦੇ ਅਲੱਗ-ਅਲੱਗ ਤਰੀਕੇ ਹੁੰਦੇ ਨੇ, ਬਹੁਤ ਜਣੇ ਬਣਾਉਂਦੇ ਆ ਜਿਹੜੇ ਇਹਨੂੰ ਮਸ਼ੀਨ ਨਾਲ ਵੀ ਬਣਾ ਲੈਂਦੇ ਨੇ, ਜਿੱਦਾਂ ਬਲੈਂਡਰ ਨਾਲ, ਅਤੇ ਅੱਜ ਆਪਾਂ ਹੱਥ ਦੇ ਨਾਲ ਇਹਨੂੰ ਬਣਾਵਾਂਗੇ। ਅਤੇ ਜਿਹੜੀ ਮੈਂ ਇਹ ਮਲਾਈ ਲੈ ਲਈ ਆ, ਇਹਨੂੰ ਆਪਾਂ ਨੇ ਅਲੱਗ ਜਿਹੜਾ ਵੱਡਾ ਬਰਤਨ ਹੁੰਦਾ, ਕੋਈ ਵੀ ਪਤੀਲਾ ਜਾਂ ਕੋਈ ਹੋਰ ਪੈਨ ਵੱਡਾ ਹੋਵੇ ਤੁਹਾਡੇ ਕੋਲ, ਉਹਦੇ ਵਿੱਚੋਂ ਕੱਢ ਲੈਣਾ ਏ, ਠੀਕ ਹੈ। ਉਹਦੇ ਵਿੱਚੋਂ ਕੱਢ ਕੇ ਤੁਸੀਂ ਫਿਰ ਇਹਨੂੰ ਜਿਹੜਾ ਹੈਗਾ ਇਹ ਫਿਰ ਇਹਨੂੰ ਆਪਾਂ ਨੇ ਫੈਂਟਣਾ ਹੁੰਦਾ ਹੈ, ਜਿੱਦਾਂ ਚਾਹੇ ਇਹਨੂੰ ਮਧਾਣੀ ਨਾਲ ਕਰ ਲਓ, ਕਈ ਮਧਾਣੀ ਨਾਲ ਵੀ ਕਰ ਲੈਂਦੇ ਨੇ, ਕਈ ਬਲੈਂਡਰ ਨਾਲ ਕਰ ਲੈਂਦੇ ਨੇ। ਆ ਮੈਂ ਇੱਕ ਪਤੀਲਾ ਲੈ ਲਿਆ, ਇਹਦੇ ਵਿੱਚ ਹੁਣ ਆਪਾਂ ਇਹਨੂੰ ਕੱਢਾਂਗੇ, ਠੀਕ ਹੈ। ਇਹਦੇ ਵਿੱਚ ਸਾਰੀ ਕੱਢ ਕੇ ਤਾਂ ਇਹਨੂੰ ਚੰਗੀ ਤਰ੍ਹਾਂ ਅਸੀਂ ਸਾਫ਼ ਕਰ ਲੈਣਾ ਹੈ, ਤਾਂ ਕਿ ਦੂਜੇ ਬਰਤਨ ਦੇ ਵਿੱਚ ਵੀ ਧੰਦਿਆਈ ਨਾ ਰਹਿ ਜਾਵੇ, ਹੈ ਨਾ। ਇਹਦੇ ਵਿੱਚ ਆਪਾਂ ਇਹਨੂੰ ਉਤਾਰਨ ਦੇ ਲਈ ਕੀ ਕਰਨਾ, ਆਪਾਂ ਥੋੜ੍ਹਾ ਗਰਮ ਪਾਣੀ ਪਾ ਕੇ ਨਾ ਕਰਕੇ ਇਹਨੂੰ ਵਿੱਚ ਰੱਖ ਲਾਂਗੇ, ਕਿਉਂਕਿ ਸਰਦੀਆਂ ਦੇ ਵਿੱਚ ਘੀ ਨਿਕਾਲਣਾ ਵੀ ਬਹੁਤ ਮੁਸ਼ਕਿਲ ਹੋ ਜਾਂਦਾ ਹੈ ਠੰਡੇ ਮਲਾਈ ਦੇ ਨਾਲ, ਜੇ ਆਪਾਂ ਫਰਿੱਜ 'ਚ ਰੱਖਦੇ ਹਾਂ ਜਾਂ ਬਾਹਰ ਵੀ। ਤਾਂ ਸਰਦੀਆਂ ਵਿੱਚ ਈਜ਼ੀਲੀ ਕੱਢਣ ਦੇ ਲਈ ਸਾਨੂੰ ਕੀ ਕਰਨਾ ਪੈਂਦਾ ਹੈ, ਥੋੜ੍ਹਾ ਗਰਮ ਪਾਣੀ ਇਹਦੇ ਵਿੱਚ ਪਾ ਲਵੇ, ਚਾਹੇ ਜਿਹੜੀ ਹੈਗੀ ਆ ਮਲਾਈ ਹਲਕੀ ਜਿਹੀ ਇਹਨੂੰ ਕੋਸੀ ਜਿਹੀ ਕਰ ਲਵੇ ਗੈਸ ਔਨ ਕਰਕੇ, ਬਿਲਕੁਲ ਸਿਮ ਫਲੇਮ, ਮਤਲਬ ਫਲੇਮ ਜਿਹੜੀ ਹੋਵੇ ਬਿਲਕੁਲ ਘੱਟ ਹੋਵੇ, ਚਾਹੇ ਉਹਦੇ 'ਤੇ ਕਰ ਲਓ, ਹੈ ਨਾ। ਅਤੇ ਇਹ ਸਾਰੀ ਜਿਹੜੀ ਹੈਗੀ ਆ ਮੈਂ ਇਹਦੇ ਵਿੱਚ ਕੱਢ ਲੈਣੀ ਆ, ਅਤੇ ਉਸ ਤੋਂ ਬਾਅਦ ਆਪਾਂ ਅਗਲਾ ਪ੍ਰੋਸੈਸ ਜਿਹੜਾ ਸ਼ੁਰੂ ਕਰਾਂਗੇ। ਇਹ ਮੈਂ ਗਰਮ ਪਾਣੀ ਕਰ ਲਿਆ ਏ ਹੁਣ ਇਹ ਗਰਮ ਪਾਣੀ ਕਰਕੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾ ਦੇਣਾ, ਬਹੁਤਾ ਜ਼ਿਆਦਾ ਨਹੀਂ ਪਾਉਣਾ, ਆਪਣੇ ਪੈਨ ਦੇ ਅਕੋਰਡਿੰਗ ਪਾਉਣਾ, ਕਿੱਦਾਂ ਪਤੀਲਾ ਲਿਆ ਅਸੀਂ, ਠੀਕ ਹੈ। ਅਤੇ ਇਹਨੂੰ ਆਪਾਂ ਨੇ ਇੱਦਾਂ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਮਿਕਸ ਜਦੋਂ ਹੋ ਜਾਣਾ ਸਾਡਾ ਇਹ, ਤਾਂ ਇਹਨੂੰ ਅਸੀਂ ਇੱਦਾਂ ਇੱਦਾਂ ਜਿਹੜਾ ਹੈਗਾ ਵੱਡੇ ਚਮਚ ਲੈ ਲਓ, ਚਾਹੇ ਕੜਛੀ ਲੈ ਲਓ, ਜਾਂ ਕੋਈ ਹੋਰ ਤੁਹਾਡੇ ਕੋਲ ਹੈਗਾ ਲੱਕੜ ਦੇ ਵੀ ਆਪਾਂ ਯੂਜ਼ ਕਰ ਲੈਂਦੇ ਹਾਂ, ਚਾਹੇ ਉਹ ਲੈ ਲਓ। ਇਹਨੂੰ ਇੱਦਾਂ ਦੇਖੋ ਘੋਲਦੇ ਘੋਲਦੇ ਮਿਕਸ ਕਰਦੇ ਅਸੀਂ ਇੱਦਾਂ ਦਾ ਜਿਹੜਾ ਹੈਗਾ ਇਹਦਾ ਆ ਜਾਣਾ ਹੈ। ਇਹਨੂੰ ਜਦੋਂ ਆਪਾਂ ਨੇ ਘੋਲੀ ਜਾਣਾ ਚਾਹੇ, ਠੀਕ ਹੈ, ਚਾਹੇ ਹੱਥ ਵਾਲੀ ਮਧਾਣੀ ਨਾਲ ਵੀ ਅਸੀਂ ਇਹਨੂੰ ਘੋਲ ਸਕਦੇ ਹਾਂ, ਪਰ ਸਰਦੀਆਂ ਦੇ ਵਿੱਚ ਮਧਾਣੀ ਕੱਢਣ ਦੇ ਲਈ ਅਸੀਂ ਗਰਮ ਪਾਣੀ ਪਾ ਲੈਣਾ ਹੈ, ਠੀਕ ਆ। ਇੱਦਾਂ ਮਿਕਸ ਕਰ ਲਿਆ।
ਅਤੇ ਫਿਰ ਮੇਰੇ ਕੋਲ ਇਹ ਇੱਦਾਂ ਦਾ ਕਰੀਮ ਜਿਹੀ ਬਣ ਕੇ ਤੁਹਾਨੂੰ ਦਿਖ ਰਹੀ ਹੈ, ਜਿੱਦਾਂ ਆਪਾਂ ਕੇਕ ਦੇ ਉੱਪਰ ਬਣਾਉਣ ਲਈ ਲਗਾਉਣ ਲਈ ਬਣਾਉਂਦੇ ਹੁੰਦੇ ਆ ਨਾ, ਇਹ ਹੁਣ ਇਸ ਟਾਈਮ ਇੱਦਾਂ ਦੀ ਬਣ ਗਈ ਆ। ਘਰੇ ਆਪਾਂ ਜਦੋਂ ਕੇਕ ਬਣਾਉਂਦੇ ਆ ਨਾ, ਤਾਂ ਇਹਦੀ ਤੁਸੀਂ ਜਿਹੜੀ ਹੈਗੀ ਮਲਾਈ ਬਣਾ ਸਕਦੇ ਹੋ ਘਰੇ ਇੱਦਾਂ, ਬਾਹਰ ਲੈਣ ਬਾਹਰੋਂ ਲੈਣ ਦੀ ਬਜਾਏ, ਹੈ ਨਾ। ਇਹ ਸ਼ੁੱਧ ਵੀ ਹੁੰਦੀ ਆ, ਇਹਦਾ ਸਾਨੂੰ ਕੋਈ ਨੁਕਸਾਨ ਵੀ ਨਹੀਂ ਹੈ ਹੁੰਦਾ। ਤਾਂ ਇਹਨੂੰ ਅਸੀਂ ਚੰਗੀ ਤਰ੍ਹਾਂ ਹੋਰ ਜਿਹੜਾ ਹੈਗਾ ਮਿਕਸ ਕਰਾਂਗੇ ਤਾਂ ਕਿ ਇਹਦੇ ਵਿੱਚੋਂ ਪਾਣੀ ਜਿਹੜਾ ਹੈਗਾ ਇਹ ਦੁੱਧ ਜਿਹਾ ਅਲੱਗ ਨਿਕਲ ਜਾਵੇ ਅਤੇ ਜਿਹੜੇ ਮੱਖਣ ਆ ਉਹ ਉੱਪਰ ਆ ਜਾਵੇ। ਅਸੀਂ ਇਹਨੂੰ ਹੌਲੀ ਹੌਲੀ ਇੱਦਾਂ ਹੀ ਕਰਦੇ ਜਾਵਾਂਗੇ ਅਤੇ ਤਾਂ ਕਿ ਜਿਹੜੀ ਸਾਡੀ ਹੈਗੀ ਆ ਮੱਖਣ ਉਹ ਨਿਕਲ ਆਇਆ, ਠੀਕ ਹੈ। ਅਤੇ ਆਹ ਦੇਖੋ ਹੁਣ ਸਾਡੇ ਕੋਲ ਜਿਹੜਾ ਮੱਖਣ ਹੈਗਾ ਇਹ ਹੈਗੀ ਆ ਕੱਢ ਲਈ ਆ, ਠੀਕ ਆ, ਪਤੀਲੇ ਵਿੱਚ। ਅਤੇ ਹੁਣ ਅਸੀਂ ਇਹਨੂੰ ਅਲੱਗ ਜਿਹੜਾ ਹੈਗਾ ਪੈਨ ਦੇ ਵਿੱਚ, ਜਿਹਦੇ ਵਿੱਚ ਅਸੀਂ ਪਾ ਕੇ ਗਰਮ ਕਰਕੇ ਘਿਓ ਕੱਢਣਾ, ਉਹਦੇ ਵਿੱਚ ਪਾ ਲਵਾਂਗੇ, ਠੀਕ ਆ। ਪਰ ਪਹਿਲਾਂ ਅਸੀਂ ਇਹਨੂੰ ਦੇਖਾਂਗੇ, ਪਾਣੀ ਇਹਦਾ ਅਲੱਗ ਕਰਾਂਗੇ। ਇਹਨੂੰ ਆਪਾਂ ਗੋਲ ਗੋਲ ਜਿਹੜੇ ਹੈਗੇ ਆ ਲੱਡੂ ਜਿਹੇ ਬਣਾ ਲੈਣੇ ਆ। ਪਾਣੀ ਇਹਦਾ ਅਲੱਗ ਕਰ ਲੈਣਾ ਆਪਾਂ ਨੇ। ਪਾਣੀ ਅਲੱਗ ਕਰਕੇ ਅਤੇ ਇਹ ਬਿਲਕੁਲ ਨਹੀਂ ਆਪਾਂ ਨੇ ਸਾਰੇ ਇਹਨੂੰ ਨਿਚੋੜ ਦੇਣਾ ਵਿੱਚੋਂ, ਠੀਕ ਹੈ। ਇਹ ਨਿਚੋੜ ਕੇ ਫਿਰ ਅਸੀਂ ਆਪਣੇ ਜਿਹੜੇ ਹੈਗਾ ਪੈਨ 'ਚ ਪਾਵਾਂਗੇ, ਜਿਹਦੇ ਵਿੱਚੋਂ ਘਿਓ ਨਿਕਲਦਾ ਹੁੰਦਾ, ਅਤੇ ਇਹਨੂੰ ਇਕੱਠਾ ਕਰ ਲਵਾਂਗੇ। ਹੱਥ ਨਾਲ ਅਸੀਂ ਕਰ ਲਾਂਗੇ ਬੈਟਰ ਆ, ਕਿਉਂਕਿ ਉਹਦੇ ਵਿੱਚੋਂ ਦੁੱਧ ਸਾਰਾ ਨਿਕਲ ਜਾਂਦਾ ਅਤੇ ਸਾਨੂੰ ਟਾਈਮ ਨਹੀਂ ਲੱਗਦਾ ਹੈਗਾ ਘਿਓ ਬਣਾਉਣ ਦੇ ਲਈ। ਗਰਮੀ ਦੇ ਵਿੱਚ ਜੇ ਸਾਨੂੰ ਘਿਓ ਬਣਾਉਣਾ ਉਹ ਛੇਤੀ ਬਣ ਜਾਂਦਾ। ਉਹਦੇ ਵਿੱਚ ਸਾਨੂੰ ਠੰਡੀਆਂ ਜਿਹੜੀ ਹੈਗਾ ਪਾਣੀ ਪਾ ਲਓ ਠੰਡਾ, ਚਾਹੇ ਚਾਹੇ ਠੰਡੀਆਂ ਆਈਸ ਜਿਹੜੀ ਕਿਊਬਸ ਹੁੰਦੀਆਂ ਨੇ, ਬਰਫ਼ ਦੀ ਟੁਕੜੀਆਂ ਹੁੰਦੀਆਂ ਨੇ, ਅਸੀਂ ਉਹ ਪਾ ਲਓ ਚਾਹੇ ਉਹਦੇ ਵਿੱਚ, ਉਹ ਬਹੁਤ ਛੇਤੀ ਨਿਕਲਦਾ। ਹੁਣ ਇਹਦੇ ਜਿਹੜੇ ਹੈਗੇ ਆ ਅਸੀਂ ਛੋਟੇ ਛੋਟੇ ਲੱਡੂ ਜਿਹੇ ਬਣਾ ਲੈਣੇ ਆ, ਠੀਕ ਹੈ। ਇਹਦੇ ਵਿੱਚੋਂ ਤਾਂ ਕਿ ਘੁੱਟ ਕੇ, ਤਾਂ ਕਿ ਇਹਦੇ ਵਿੱਚੋਂ ਦੁੱਧ ਨਿਕਲ ਜਾਵੇ ਅਲੱਗ, ਅਤੇ ਫਿਰ ਛੇਤੀ ਸਾਡਾ ਜਿਹੜਾ ਹੈਗਾ ਇਹ ਨਾ ਉਹ ਘਿਓ ਬਣ ਜਾਂਦਾ ਏ, ਜਿਹਦੇ ਨਾਲ ਸਾਨੂੰ ਉਹ ਹਲਕੀ ਫਲੇਮ ਦੇ ਉੱਪਰ, ਨਾਲੇ ਗੈਸ ਬਹੁਤ ਤੇਜ਼ ਨਹੀਂ ਕਰਨਾ, ਨਹੀਂ ਤਾਂ ਸਾਡਾ ਜਿਹੜਾ ਘੀ ਹੈਗਾ ਉਹ ਜਲ ਜਾਂਦਾ ਏ, ਠੀਕ ਹੈ। ਹੁਣ ਮੈਂ ਇਹਨੂੰ ਛੋਟੇ ਛੋਟੇ ਜਿਹੜੇ ਹੈਗੇ ਆ ਇਹਦੇ ਲੱਡੂ ਬਣਾ ਕੇ ਅਲੱਗ ਤੋਂ ਕੱਢੂੰਗੀ, ਸਾਰਾ ਦੁੱਧ ਦਾ ਪਾਣੀ ਨਿਕਲ ਜੂਗਾ ਵਿੱਚੋਂ, ਜਿਹਦੇ ਨਾਲ ਸਾਡੀ ਗੈਸ ਵੀ ਘੱਟ ਲੱਗਦੀ ਆ ਅਤੇ ਟਾਈਮ ਵੀ ਘੱਟ ਲੱਗਦਾ ਏ, ਠੀਕ ਹੈ। ਇੱਦਾਂ ਕਰਕੇ ਅਸੀਂ ਇਹਨੂੰ ਕੀ ਕਰਨਾ ਏ, ਅਲੱਗ ਤੋਂ ਰੱਖ ਲੈਣਾ ਏ। ਹੁਣ ਅਸੀਂ ਇਹਦੇ ਬਣਾਵਾਂਗੇ ਫਿਰ ਜਿਹੜੇ ਹੈਗੇ ਆ ਲੱਡੂ ਬਣਾ ਕੇ ਅਸੀਂ ਇਹਨੂੰ ਹਲਕੀ ਫਲੇਮ ਦੇ ਉੱਪਰ ਰੱਖ ਲੈਣਾ ਏ, ਠੀਕ ਹੈ। ਕਈ ਵਾਰ ਇੱਦਾਂ ਹੁੰਦਾ ਜਦੋਂ ਅਸੀਂ ਤੇਜ਼ ਕਰਕੇ ਰੱਖ ਦਈਏ ਨਾ, ਤਾਂ ਸਾਡਾ ਜਿਹੜਾ ਘਿਓ ਹੈਗਾ ਉਹ ਥੱਲਿਓਂ ਜਲ ਜਾਂਦਾ ਏ ਅਤੇ ਉਹਦੇ ਨਾਲ ਜਿਹੜਾ ਉਹਦਾ ਕਲਰ ਆ ਉਹ ਇਹਦਾ ਆਪਣਾ ਕਲਰ ਨਹੀਂ ਆਉਂਦਾ ਹੈਗਾ, ਠੀਕ ਹੈ। ਅਤੇ ਅਸੀਂ ਰੱਖ ਲਵਾਂਗੇ। ਜੇ ਦੇਸੀ ਘਿਓ ਅਸੀਂ ਗਾਂ ਦੇ ਦੁੱਧ ਦਾ ਬਣਾਉਂਦੇ ਹਾਂ ਤਾਂ ਸਾਡਾ ਜਿਹੜਾ ਹੈਗਾ ਇਹ ਹਲਕਾ ਪੀਲੇ ਰੰਗ ਦਾ ਬਣਦਾ ਏ। ਜੇ ਅਸੀਂ ਹੈ ਨਾ ਮੱਝ ਦੇ ਦੁੱਧ ਦਾ ਬਣਾਉਂਦੇ ਹਾਂ, ਫਿਰ ਉਹ ਸਾਡਾ ਚਿੱਟਾ ਚਿੱਟਾ ਬਣ ਜਾਂਦਾ, ਸਫੇਦ ਰੰਗ ਦਾ, ਹੈ ਨਾ। ਤਾਂ ਅਸੀਂ ਜਿਹੜਾ ਹੁਣ ਇਹ ਬਣਾਇਆ, ਇਹ ਮਿਕਸ ਦਾ ਬਣਾਇਆ ਏ, ਤਾਂ ਨਾ ਤਾਂ ਇਹ ਬਹੁਤ ਜ਼ਿਆਦਾ ਵਾਈਟ ਜਿਹਾ ਦਿਖਣਾ ਹੈ ਤੁਹਾਨੂੰ ਅਤੇ ਨਾ ਬਹੁਤਾ ਜਿਹੜਾ ਇਹਦੀ ਯੈਲੋ ਕਲਰ ਇਹਦਾ ਹੈਗਾ ਜਿਹੜਾ ਪੀਲਾ ਰੰਗ ਹੋਣਾ ਏ। ਇਹ ਮਿਕਸ ਜਿਹਾ ਤੁਹਾਨੂੰ ਦਿਖੂਗਾ, ਹਲਕਾ ਪੀਲੇ ਰੰਗ ਦਾ ਦਿਸੇਗਾ।
ਅਤੇ ਜਦੋਂ ਸਾਡੇ ਕੋਲ ਥੋ ਥੱਲੇ ਨੀਚੇ ਥੋੜ੍ਹੀ ਜਿਹੀ ਮੱਖਣੀ ਬਚ ਜਾਂਦੀ ਹੈ, ਇਹਨੂੰ ਮੈਂ ਚਾਹ ਪੋਣੀ ਦੇ ਨਾਲ ਨਾ ਕੱਢ ਲੈਂਦੀ ਹੁੰਦੀ ਤਾਂ ਕਿ ਵੀ ਵੇਸਟ ਨਾ ਹੋਵੇ, ਠੀਕ ਹੈ। ਅਤੇ ਬਾਕੀ ਜਿਹੜਾ ਦੁੱਧ ਬਚਦਾ ਏ, ਇਹ ਅਸੀਂ ਬਾਹਰ ਜਿਹੜਾ ਸਾਡਾ ਪਾਣੀ ਪਾਉਣ, ਜਿੱਦਾਂ ਆਪਾਂ ਕੋਈ ਭਾਂਡਾ ਰੱਖ ਲੈਂਦੇ ਹੁੰਦੇ ਹਾਂ ਵੀ ਚਲੋ ਕਿਸੇ ਬਰਤਨ ਦੇ ਵਿੱਚ ਕਿਸੇ ਦੇ ਮੂੰਹ ਕੋ, ਤਾਂ ਅਸੀਂ ਇਹ ਬਾਹਰ ਪਾ ਸਕਦੇ ਹਾਂ ਤਾਂ ਕਿ ਕੋਈ ਵੀ ਪਸ਼ੂ ਪੰਛੀ ਜਿਹੜੇ ਹੈਗੇ ਆ ਇਹਨੂੰ ਪੀ ਸਕਣ ਅਤੇ ਸਾਡਾ ਜਿਹੜਾ ਨਾਲੀਆਂ ਦੇ ਵਿੱਚ ਨਾ ਜਾਵੇ ਇਹ। ਠੀਕ ਹੈ ਜੀ। ਇਹ ਮੈਂ ਛਾਨਣੀ ਲੈ ਲੈਣੀ ਆ, ਚਾਹੇ ਤੁਸੀਂ ਚਾਹ ਪੋਣੀ ਲੈ ਲਓ, ਉਹਦੇ ਨਾਲ ਤੁਸੀਂ ਇਹਨੂੰ ਕੱਢ ਸਕਦੇ ਹੋ। ਆਪਾਂ ਇਹਨੂੰ ਕੱਢ ਲੈਣਾ ਇੱਦਾਂ ਨਿਚੋੜ ਨਿਚੋੜ ਕੇ, ਜਿਹਦੇ ਨਾਲ ਕੀ ਹੁੰਦਾ ਹੈ, ਸਾਡਾ ਸਾਰਾ ਜਿਹੜਾ ਹੈਗਾ ਮੱਖਣ ਨਿਕਲਿਆ ਹੁੰਦਾ ਉਹ ਵਿੱਚੋਂ ਨਿਕਲਿਆ ਆਉਂਦਾ ਏ, ਠੀਕ ਹੈ। ਹੁਣ ਅਸੀਂ ਇਹਨੂੰ ਕੱਢ ਕੇ ਨਾ ਗੈਸ ਔਨ ਕਰਾਂਗੇ। ਗੈਸ ਔਨ ਕਰਕੇ ਅਤੇ ਫਿਰ ਅਸੀਂ ਇਹਨੂੰ ਮੀਡੀਅਮ ਫਲੇਮ ਦੇ ਉੱਤੇ ਬਣਾ ਲਵਾਂਗੇ। ਜੇ ਅਸੀਂ ਦੇਖਿਆ ਜਾਵੇ ਉੱਦਾਂ ਬਹੁਤਾ ਟਾਈਮ ਸਾਨੂੰ ਲੱਗਦਾ ਨਹੀਂ ਹੈਗਾ ਇਹਦੇ ਨਾਲ ਬਣਾਉਣ ਲਈ ਇਹਨੂੰ। ਅਤੇ ਬਸ ਜਦੋਂ ਅਸੀਂ ਇਹ ਵਿੱਚ ਦੁੱਧ ਕੱਢ ਦਿੰਦੇ ਹਾਂ, ਇਹਨੂੰ ਨਿਚੋੜ ਦਿੰਦੇ ਹਾਂ ਨਾ, ਤਾਂ ਬਿਲਕੁਲ ਇਹ ਘੱਟ ਟਾਈਮ ਲੱਗਦਾ ਇਹਨੂੰ ਕਰਨ ਦੇ ਲਈ। ਜੇ ਜਿਹੜੇ ਬਲੈਂਡਰ ਨਾਲ ਬਣਾਉਂਦੇ ਨੇ ਮੱਖਣ ਮਲਾਈ ਚੋਂ, ਉਹ ਤਾਂ ਬਹੁਤ ਛੇਤੀ ਬਣ ਜਾਂਦਾ, ਉਹਨੂੰ ਤਾਂ ਦੋ ਮਿੰਟ ਨਹੀਂ ਲੱਗਦੇ ਹੈਗੇ ਬਣਾਉਂਦਿਆਂ ਨੂੰ। ਪਰ ਜਿਹੜਾ ਇਹ ਬਣਾਇਆ ਜਾਂਦਾ, ਇਹ ਵੀ ਬਹੁਤ ਵਧੀਆ ਤਰੀਕੇ ਨਾਲ ਬਣਦਾ ਏ। ਹੁਣ ਅਸੀਂ ਇਹਨੂੰ ਗਰਮ ਕਰਨਾ ਰੱਖਤਾ ਏ। ਕੁਛ ਕੁ ਟਾਈਮ ਬਾਅਦ ਇਹਦੇ ਵਿੱਚ ਨਾ, ਜਿੱਦਾਂ ਤੁਸੀਂ ਚਾਹੁੰਦੇ ਹੋ ਕਿਸੇ ਆਸੇ-ਪਾਸੇ ਵੀ ਜਾਣਾ, ਮੀਡੀਅਮ ਫਲੇਮ 'ਤੇ ਰੱਖ ਕੇ ਇਹਦੇ ਵਿੱਚ ਕੜਛੀ ਹੈ ਨਾ ਵਗੈਰਾ ਜਾਂ ਖੁਰਚਣਾ ਵਗੈਰਾ ਰੱਖ ਜੋ, ਤਾਂ ਸਾਡਾ ਜਿਹੜਾ ਇਹਨੂੰ ਜਦੋਂ ਬੋਇਲ ਹੋਊਗਾ ਇਹ ਬਾਹਰ ਨਹੀਂ ਨਿਕਲੇਗਾ, ਸਾਡਾ ਜਿਹੜਾ ਘੇ ਹੋਏਗਾ ਬਣਦਾ। ਇਹਦੇ ਵਿੱਚ ਕੜਛੀ ਜਾਂ ਕੋਈ ਚੀਜ਼ ਇੱਦਾਂ ਪਾ ਕੇ ਅਸੀਂ ਰੱਖ ਦਿੰਦੇ ਹਾਂ, ਖੁੱਲ੍ਹੇ ਭਾਂਡੇ 'ਚ ਪਾ ਦਿਓ ਅਤੇ ਕੋਈ ਚੀਜ਼ ਵਿੱਚ ਰੱਖ ਦਿਓ ਇਹਨੂੰ ਘੋਲ ਕੇ, ਤਾਂ ਜੇ ਅਸੀਂ ਆਪਣਾ ਕੰਮ ਕਰਨਾ ਹੋਰ ਅਸੀਂ ਕਰ ਸਕਦੇ ਇਹਨੂੰ ਵਿੱਚ ਰੱਖ ਕੇ, ਕਿਉਂਕਿ ਜਦੋਂ ਇਹ ਬੋਇਲ ਉਬਲਣ ਸ਼ੁਰੂ ਹੋਊਗਾ, ਬੋਇਲ ਹੋਣਾ ਸ਼ੁਰੂ ਹੋਏਗਾ, ਤਾਂ ਇਹ ਬਾਹਰ ਨੂੰ ਨਹੀਂ ਆਉਂਦਾ ਹੈਗਾ। ਬਸ ਅਸੀਂ ਮੀਡੀਅਮ ਫਲੇਮ 'ਤੇ ਹੀ ਜਿਹੜਾ ਹੈਗਾ ਇਹਨੂੰ ਪਕਾਉਣਾ ਏ। ਇਹਦੇ ਨਾਲ ਇੱਦਾਂ ਹੁੰਦਾ ਵੀ ਸਾਡਾ ਜਿਹੜਾ ਇਹ ਘੇ ਬਣਦਾ, ਇਹ ਸ਼ੁੱਧ ਬਣਦਾ। ਪਹਿਲਾਂ ਇਹਨੇ ਸਾਨੂੰ ਇੱਦਾਂ ਉਬਾਲੀਆਂ ਦੇਣੀਆਂ ਨੇ, ਜਦੋਂ ਦੋ ਚਾਰ ਉਬਾਲੇ ਜਿਹੇ ਆਉਂਦੇ ਆ, ਇਹ ਸਾਡਾ ਉੱਪਰ ਨੂੰ ਆਉਂਦਾ ਏ, ਇਹਨੂੰ ਵਿੱਚ ਰੱਖ ਦਿਓ। ਅਤੇ ਜਦੋਂ ਉਬਾਲ ਆਉਣ ਤੋਂ ਬਾਅਦ ਜਦੋਂ ਇਹਨੇ ਥੋੜ੍ਹਾ ਜਿਹਾ ਡਾਊਨ ਹੋਣਾ ਏ, ਤਾਂ ਉਸ ਟਾਈਮ ਅਸੀਂ ਕੜਛੀ ਨੂੰ ਹਿਲਾਉਣਾ ਨਹੀਂ ਹੈਗਾ, ਇਹਨੂੰ ਉੱਥੇ ਹੀ ਰੱਖ ਦੇਣਾ, ਕਿਉਂਕਿ ਨਹੀਂ ਤਾਂ ਜਿਹੜੀ ਉੱਪਰ ਵਾਲੀ ਝੱਗ ਹੁੰਦੀ ਆ ਅਤੇ ਚਿੱਟਾ ਜਿਹਾ ਜਿਹੜਾ ਮੱਖਣ ਜਿਹਾ ਹੁੰਦਾ, ਉਹ ਸਾਡੇ ਘਿਓ ਦੇ ਉੱਪਰ ਆ ਜਾਂਦਾ, ਜਿਹਦੇ ਨਾਲ ਸਾਨੂੰ ਛਾਣ ਕੇ ਵੀ ਪ੍ਰੋਬਲਮ ਆਉਂਦੀ ਹੈ, ਸਾਡੇ ਘਿਓ ਦੇ ਅੰਦਰ ਚਲੇ ਜਾਂਦੀ ਹੈ ਕਣੀ ਉਹਨਾਂ ਦੀ। ਅਤੇ ਇਹਨੂੰ ਅਸੀਂ ਹੁਣ ਬਿਲਕੁਲ ਛੇੜਨਾ ਨਹੀਂ ਹੈਗਾ। ਆਹ ਦੇਖੋ ਹੁਣ ਬਸ ਬਣ ਰਿਹਾ ਏ, ਇਹਨੇ ਹੁਣ ਦੋ ਮਿੰਟ ਲੈਣੇ ਆ, ਉਸ ਤੋਂ ਬਾਅਦ ਇਹਨੇ ਬਣ ਜਾਣਾ, ਬਿਲਕੁਲ ਪ੍ਰੋਪਰ ਤਿਆਰ ਹੋ ਜਾਣਾ ਬਣ ਕੇ। ਅਤੇ ਬਹੁਤ ਸੋਹਣੀ ਸਮੈਲ ਆ ਰਹੀ ਹੈ ਇਹਦੀ।
ਇਹਨੇ ਬਣਦੇ ਬਣਦੇ ਨੇ ਇੱਦਾਂ ਹੀ ਮੀਡੀਅਮ ਫਲੇਮ 'ਤੇ ਨਾ ਪ੍ਰੋਪਰ ਆਪਣਾ ਕਲਰ ਦੇ ਦੇਣਾ ਇੱਦਾਂ, ਅਤੇ ਫਿਰ ਅਸੀਂ ਬਾਹਰ ਵਿੱਚ ਇੱਕ ਬਰਤਨ ਦੇ ਵਿੱਚ ਕੱਢ ਲਵਾਂਗੇ, ਡੱਬੇ ਵਗੈਰਾ 'ਚ। ਪ੍ਰੋਪਰ ਇਹਨੂੰ ਅਸੀਂ ਸਟੋਰ ਕਰਕੇ ਰੱਖ ਸਕਦੇ ਹਾਂ। ਗਰਮੀਆਂ ਦੇ ਵਿੱਚ ਅਸੀਂ ਇਹਨੂੰ ਫਰਿੱਜ 'ਚ ਰੱਖ ਸਕਦੇ ਹਾਂ, ਨਹੀਂ ਖਰਾਬ ਹੁੰਦਾ ਸਾਡਾ। ਅਤੇ ਸਰਦੀ ਦੇ ਵਿੱਚ ਅਸੀਂ ਤਿੰਨ ਚਾਰ ਮਹੀਨੇ ਜਿਹੜੇ ਹੈਗੇ ਸਾਡੇ ਫਰਵਰੀ ਮਾਰਚ ਤੱਕ ਇਹਨੂੰ ਬਾਹਰ ਰੱਖਾਂਗੇ, ਸਾਡਾ ਨਹੀਂ ਖਰਾਬ ਹੁੰਦਾ ਹੈਗਾ ਇਹ। ਸਾਡੀ ਜਿਹੜੀ ਘਰਾਂ 'ਚ ਅਸੀਂ ਕੋਈ ਵੀ ਚੀਜ਼ ਬਣਾਉਂਦੇ ਹਾਂ, ਉਹਨਾਂ ਲਈ ਇਹ ਸ਼ੁੱਧ ਘਿਓ ਹੁੰਦਾ ਹੈ, ਹੈ ਨਾ। ਆਹ ਦੇਖੋ, ਆਲੇ ਦੁਆਲੇ ਤੋਂ ਹੁਣ ਥੋੜ੍ਹਾ ਜਿਹਾ ਲਾਲ ਲਾਲ ਹੋਣਾ ਸ਼ੁਰੂ ਹੋ ਗਿਆ ਏ, ਅਤੇ ਇਹਦੇ ਨਾਲ ਕੀ ਹੋਏਗਾ, ਇਹ ਸਾਨੂੰ ਪਤਾ ਚੱਲ ਗਿਆ ਕਿ ਪੱਕ ਗਿਆ। ਅਸੀਂ ਇਹਨੂੰ ਬੰਦ ਵੀ ਕਰ ਸਕਦੇ ਹਾਂ। ਗਰਮੀ ਦੇ ਵਿੱਚ ਅਸੀਂ ਪਹਿਲਾਂ ਹੀ ਇਹਨੂੰ ਬੰਦ ਕਰ ਸਕਦੇ, ਕਿਉਂਕਿ ਉਹਦੇ ਪਹਿਲਾਂ ਹੀ ਤੁਹਾਨੂੰ ਪਤਾ ਆਪਣੇ ਟੈਂਪਰੇਚਰ ਕਰਕੇ ਹੀਟ ਜ਼ਿਆਦਾ ਹੁੰਦੀ ਆ, ਹੈ ਨਾ। ਤਾਂ ਸਰਦੀ ਦੇ ਵਿੱਚ ਅਸੀਂ ਜਦੋਂ ਇਹ ਇੱਦਾਂ ਬਬਲਸ ਜਿਹੇ ਉੱਪਰ ਨੂੰ ਆਉਂਦੇ ਆ, ਤਾਂ ਅਸੀਂ ਇਹਨੂੰ ਬੰਦ ਕਰਕੇ ਅਸੀਂ ਇਹਨੂੰ ਕੱਢ ਸਕਦੇ ਹਾਂ ਨੀਚੇ ਤੋਂ, ਨਹੀਂ ਤਾਂ ਇਹਨੇ ਜਲ ਜਾਣਾ ਸਾਰਾ, ਅਤੇ ਫਿਰ ਇਹਦਾ ਕਲਰ ਵੀ ਜਿਹੜਾ ਹੈਗਾ ਬਰਾਊਨ ਕਲਰ ਹੋਣਾ ਸ਼ੁਰੂ ਹੋ ਜਾਂਦਾ ਜੇ ਜਲ ਜਾਵੇ, ਫਿਰ ਇਹਦੀ ਉਹ ਸਮੈਲ ਵੀ ਨਹੀਂ ਰਹਿੰਦੀ ਹੈਗੀ। ਹੁਣ ਦੇਖੋ ਕਿੰਨੀ ਸੋਹਣੀ ਸਮੈਲ ਆ ਰਹੀ ਆ, ਇੰਨੀ ਅੱਛੀ। ਸਾਨੂੰ ਸਮੈਲ ਤੋਂ ਹੀ ਪਤਾ ਚੱਲ ਰਿਹਾ ਵੀ ਕਿੰਨਾ ਵਧੀਆ ਟੇਸਟ ਹੋਊਗਾ। ਹੁਣ ਆਪਾਂ ਨੇ ਇਹਨੂੰ ਇੱਕ ਬਰਤਨ 'ਚ ਕੱਢ ਲੈਣਾ ਹੈ, ਠੀਕ ਹੈ। ਅਤੇ ਲਓ ਜੀ, ਚਲੋ ਆਪਾਂ ਬਰਤਨ ਦੇ ਵਿੱਚ ਕੱਢ ਲਿਆ ਏ। ਦੇਖੋ ਕਿੰਨਾ ਵਧੀਆ ਕਲਰ ਆਇਆ ਏ ਅਤੇ ਬਿਲਕੁਲ ਸ਼ੁੱਧ ਦੇਸੀ ਘੀ ਆ। ਅਤੇ ਤੁਸੀਂ ਵੀ ਬਣਾਓ, ਠੀਕ ਹੈ, ਆਪਣੇ ਘਰ ਦੇ ਵਿੱਚ ਬਣਾਓ। ਇਹ ਅੱਧਾ ਕਿੱਲੋ ਤੋਂ ਉੱਪਰ ਬਣ ਗਿਆ ਹੈ ਜੀ ਸਾਡਾ ਸੈਵਨ ਡੇਜ਼ ਦੀ ਜਿਹੜੀ ਹੈਗੀ ਹੈ ਮੱਖਣੀ ਦਾ। ਧੰਨਵਾਦ।